ਇਹ ਹੈ ਕਿ ਕੱਲ ਦੇ ਜੋ ਹਾਲਾਤ ਹੋਏ ਸੀ ਇਹ ਸ਼੍ਰੀ ਅਕਾਲ ਤਾ ਸਾਬ ਦੇ ਉੱਤੇ ਇੱਕ ਤੈ ਸਾਨੂੰ ਥੋੜੇ ਜਿਹਾ ਰਾਹਤ ਇਹ ਮਹਿਸੂਸ ਹੋਈ ਹੈ ਕਿ ਸਾਡੀ ਕੌਮ ਦਾ ਇੱਕ ਸਰਬੋੱਚ ਅਦਾਲਤ ਜਿਹਨੂੰ ਅਸੀਂ ਕਹਿੰਦੇ ਆ ਉਸ ਦੀ ਹੋਂਦ ਦੁਨੀਆ ਦੇ ਸਾਹਮਣੇ ਪ੍ਰਗਟ ਹੋਈ ਜਿਹੜੇ ਲੋਕ ਕਹਿੰਦੇ ਸੀ ਨਾ ਸ਼੍ਰੀ ਅਕਾਲ ਤਾ ਸਾਨੂੰ ਕੋਈ ਮੰਨਦਾ ਨਹੀਂ ਸ਼੍ਰੀ ਅਕਾਲ ਤਾ ਸਾਬ ਕੁਝ ਕਰ ਨਹੀਂ ਸਕਦਾ ਤੇ ਸ਼੍ਰੀ ਅਕਾਲ ਤਾ ਸਾਬ ਦੀ ਹੋਂਦ ਜਿਹੜੀ ਸੀ ਉਹ ਲੋਕਾਂ 'ਚ ਪਤਾ ਲੱਗ ਗਈ ਕਿਉਂਕਿ ਉਹ ਸੰਦੇਸ਼ ਵੀ ਦਿੰਦੇ ਆ ਕਾਤਾ ਖਤੋਂ ਆਦੇਸ਼ ਵੀ ਜਾਰੀ ਕਰਦੇ ਆ ਤੇ ਉਹ ਸਜ਼ਾ ਵੀ ਦੇ ਸਕਦੇ ਆ ਕੋਈ ਪੰਥਕ ਰਵਾਇਤਾਂ ਨੂੰ ਪੰਥਕ ਮर्यादा ਨੂੰ ਤੇ ਸਿੱਖ ਸਿਧਾਂਤਾਂ ਨੂੰ ਉਹਨਾਂ ਨੇ ਮੁੱਖ ਰੱਖ ਕੇ ਜੋ ਫੈਸਲਾ ਕੀਤਾ ਸਾਡੇ ਵਾਸਤੇ ਇੱਕ ਗੱਲ ਇਹ ਤਸੱਲੀ ਹੈ ਕਿ ਉਹਨਾਂ ਨੇ ਪੰਥਕ ਰਵੈਤਾ ਨੂੰ ਤੇ ਪੰਥਕ ਮਰਿਆਦਾ ਨੂੰ ਨਇ ਕਿਆਮ ਰੱਖਿਆ। ਪੰਥਕ ਤਨਖਾਹੀਆ ਕਰਾਰ ਦੇਣਾ ਉਸ ਤੋਂ ਬਾਅਦ ਜਿਹੜੀਆਂ ਪਾਵਰਾਂ ਟੈਕਨੀਕਲ ਤੌਰ ਤੇ ਭੁੰਦਰ ਸਾਹਿਬ ਨੂੰ ਦੇ ਦੇਣੀਆਂ। ਤੁਹਾਨੂੰ ਕੀ ਲੱਗਦਾ ਸੁਖਬੀਰ ਸਿੰਘ ਬਾਦਲ ਨੂੰ ਹੁਣ ਕਿਸ ਤਰੀਕੇ ਦੇ ਨਾਲ ਪੇਸ਼ ਹੋਣਾ ਚਾਹੀਦਾ ਹੈ? ਵਿਧੀ ਵਿਧਾਨ ਜਿਹੜਾ ਕਿ ਹੈ ਉਹਦੇ ਅਨੁਸਾਰ। ਵਿਧੀ ਵਿਧਾਨ ਤੇ ਹੈ ਕਿ ਜਦੋਂ ਕੋਈ ਤਨਖਾਹੀਆ ਕਰਾਰ ਦਿੱਤਾ ਜਾਵੇ ਸ਼੍ਰੋਮਣੀ ਅਕਾਲੀ ਦਲ ਦਾ ਉਸ ਮਾਨ ਸਰਸਤਾ ਦਾ ਕੋਈ ਪ੍ਰਧਾਨ ਬਣ ਨਹੀਂ ਸਕਦਾ। ਨਾ ਪਤਿਤ ਨਾ ਤਨਖਾਹੀਆ। ਉਹਨੂੰ ਇਮੀਡੀਏਟ 5 ਮਿੰਟਾਂ ਵਿੱਚ ਉਨਰ ਅਸਤੀਫਾ ਦੇਣਾ ਬੰਦ ਪਰ ਅਫਸੋਸ ਹੈ ਕਿ ਸ਼੍ਰੋਮਣੀ ਕਾਲਗੱਦ ਰਹਿ ਪ੍ਰਦਾਨ ਮੈਨੂੰ ਸਮਝੀ ਸ਼ਾਇਦ ਉਹਨੇ ਕਿਉਂਕਿ ਆਟੋਮੈਟਿਕਲੀ ਸਮਝੋ ਹੁਣ ਪ੍ਰਦਾਨ ਨਹੀਂ ਉਹਨੇ ਅੱਜ ਵੀ ਨਹੀਂ ਮਹਿਸੂਸ ਕੀਤਾ ਕਿ ਸ੍ਰੀ ਅਕਾਲ ਤਰ ਸਾਹਿਬ ਜੀ ਦਾ ਹੁਕਮ ਜੁਆਇਆ ਉਹਨੂੰ ਮੈਨੂੰ ਮੰਨਣਾ ਚਾਹੀਦਾ ਹੈ ਅਜੇ ਵੀ ਉਹ ਵਿਗਿਆ ਕਰ ਰਹੇ ਨਾ ਉਹ ਕਿਸੇ ਦੀ ਮੀਟਿੰਗ ਕਰ ਸਕਦੇ ਪੰਥਕ ਸਫਾ ਚੋਂ ਇਸ ਵੇਲੇ ਉਹ ਬਾਹਰ ਹੈ ਜਿਹੜਾ ਵਿਅਕਤੀ ਪੰਥਕ ਸਫਾ ਚੋਂ ਬਾਹਰ ਹੋ ਜੇ ਉਹਨੂੰ ਪ੍ਰਦਾਨ ਰਹਿਣ ਦਾ ਅਧਿਕਾਰ ਹੀ ਕੋਈ ਨਹੀਂ ਪਰ ਦੇਖੋ ਤੁਸੀਂ ਹੈਰਾਨੀ ਦੀ ਗੱਲ ਕਿ ਪ੍ਰਧਾਨਗੀ ਦੀ ਕੁਰਸੀ ਕਿਉਂ ਉਹਨਾਂ ਨੂੰ ਇੰਨੀ ਪਿਆਰੀ ਲੱਗਦੀ ਹੈ ਕਿਉਂ ਨਹੀਂ ਉਹ ਅਜੇ ਸ਼੍ਰੀ ਅਕਾਲ ਤਾ ਸਦਾ ਅਜੇ ਵੀ ਹੁਕਮ ਮੰਨਦੇ ਆ ਮੈਂ ਤੇ ਇਹ ਬੇਨਤੀ ਕਰਾਂਗੀ ਕਿ ਸਦਾਸ਼ਬੀਰ ਸਿੰਘ ਜੀ ਬਾਦਲ ਸਾਹਿਬ ਤੁਸੀਂ ਕਮ ਸਕੋਂ ਸ਼੍ਰੀ ਅਕਾਲ ਤਾ ਸਾਹਿਬ ਦੀ ਹੋਂਦ ਨੂੰ ਤੇ ਲੋਕਾਂ ਵਿੱਚ ਪ੍ਰਗਟ ਕਰੋ ਜਿਹੜੀ ਗੱਲ ਤਾਂ ਉਹਨਾਂ ਨੇ ਹਦਾਇਤ ਕੀਤੀ ਹੈ ਤੁਸੀਂ ਉਹਨਾਂ ਮੰਨ ਤੇ ਲਓ ਜਦੋਂ ਤੁਹਾਡਾ ਨਾਲ ਕੋਈ ਤਾਲਮੇਲ ਨਹੀਂ ਕਰ ਸਕਦਾ ਤੁਹਾਡਾ ਕੋਈ ਮੀਟਿੰਗ ਨਹੀਂ ਕਰ ਸਕਦਾ ਤੁਸੀਂ ਕਿਤੇ ਜਾ ਨਹੀਂ ਸਕਦੇ ਤੁਸੀਂ ਕੋਈ ਮੀਟਿੰਗ ਨਹੀਂ ਕਰ ਸਕਦੇ ਈਵਨ ਤੁਸੀਂ ਇਹ ਦੇਖੋ ਗੁਰਦੁਆਰਾ ਸਾਹਿਬ ਜੀ ਜੋ ਮੱਥਾ ਟੇਕਣ ਜਾਂਦੇ ਆ ਜਾ ਸਕਦੇ ਚਲੋ ਗੁਰਦੁਆਰੇ ਚ ਕੋਈ ਰੋਕ ਨਹੀਂ ਸਕਦਾ ਪਰ ਗੁਰਦੁਆਰੇ ਸਾਹਿਬ ਚ ਸੰਗਤ ਚ ਬੋਲ ਨਹੀਂ ਸਕਦੇ ਫਿਰ ਉਹਦੀ ਅਰਦਾਸ ਨਹੀਂ ਗੁਰਦਾਰੇ ਚ ਹੋ ਸਕਦੀ ਜਦ ਤੱਕ ਉਹ ਤਨਖਾਈਆ ਸ਼੍ਰੀ ਅਕਾਲ ਪੁਰਖ ਸਾਹਿਬ ਤੋਂ ਜਾ ਨਹੀਂ ਸਕਦਾ ਜਦ ਤੱਕ ਤਨਖਾਈਆ ਹੁਣ ਇਹ ਤੋਂ ਵੱਡੀ ਸਜ਼ਾ ਕੀ ਹੁੰਦੀ ਹੈ ਗੱਲ ਚ ਪੱਲਾ ਪਾ ਕੇ ਨਹੀਂ ਉਹ ਤੇ ਇਹ ਇਹ ਜਾਣ ਕੇ ਨਹੀਂ ਉਹ ਤੇ ਆਪਣੀ ਸਪਸ਼ਟਿਕਨ ਦੇ ਕੇ ਆਈ ਸੀ ਵੀ ਮੈਂ ਸਾਰੀਆਂ ਗਲਤੀਆਂ ਕੀਤੀਆਂ ਤਾਂ ਹੀ ਉਹ ਗਲਤੀਆਂ ਨੂੰ ਉਹਨੇ ਕਿਹਾ ਕਿ ਸਾਰੇ ਗੁਨਾਹ ਨੇ ਦੇਖੋ ਇਹ ਤਿੰਨ ਗੱਲਾਂ ਬੜੀਆਂ ਵੱਡੀਆਂ ਨੇ ਜਿਹੜੀਆਂ ਉਹਨੇ ਕਿਹਾ ਕਿ ਵੱਡੇ ਗੁਨਾਹ ਪੰਥ ਹਿੱਤਾਂ ਦਾ ਨੁਕਸਾਨ ਤੇ ਪਾਰਟੀ ਦਾ ਪਤਲੇ ਹੋ ਜਾਣਾ ਵੱਡੇ ਗੁਨਾਹ ਕਿ ਤੈਸ ਕਰਕੇ ਉਤਰਖਾਈਆਂ ਕੋਸ਼ਿਸ਼ ਕੀਤਾ ਜਾਂਦਾ ਹੈ ਇਤੋਂ ਵੱਡੀ ਗੱਲ ਕੀ ਕਹਿ ਸਕਦੇ ਸੀ ਸਿੰਘ ਸਾਹਿਬ ਜੀ ਤੁਹਾਡੀ ਸੀ ਮੁੱਦਾ ਸੀ ਉਹ ਲਾਂਭੇ ਕਰਨ ਦਾ ਸੀ ਪ੍ਰਧਾਨੀ ਤੋਂ ਬੇਸ਼ੱਕ ਕਾਰਜਕਾਰੀ ਮੌਦ ਨੂੰ ਬਾਅਦ ਤੱਕ ਗਿਆ ਤੇ ਗੱਲ ਨਹੀਂ ਸੰਦੇ ਕਾਰਜਕਾਰੀ ਪ੍ਰਧਾਨ ਹੈ ਹੀ ਤਾਂ ਮਤਲਬ ਹੀ ਨਹੀਂ ਠੀਕ ਹੈ ਪ੍ਰਧਾਨ ਅਸਤੀਫਾ ਦੇਵੇ ਵਰਕਿੰਗ ਕਮੇਟੀ ਬੈਠੀ ਹੈ ਅਸਤੀਫਾ ਮਨਜ਼ੂਰ ਕਰੇ ਅਗਲਾ ਪ੍ਰਧਾਨ ਐਕਟਿੰਗ ਲਾਉਣਾ ਜਾ ਪ੍ਰਧਾਨ ਦੀ ਚੋੜ ਕਰਨੀ ਉਹ ਕਰ ਲੈ ਬਾਰ ਬਾਰ ਨਾ ਹੋਵੇ ਪ੍ਰਧਾਨ ਦੀ ਕੁਰਸੀ ਕਿਉਂ ਨਹੀਂ ਛੱਡਦੇ ਇਸ ਗੱਲ ਦੀ ਨਹੀਂ ਸਮਝ ਜਾਂਦੇ ਅੱਜ ਆਕਾਲ ਤੱਕ ਤੈਨੂੰ ਮੰਨ ਲੈਂਦੇ ਠੀਕ ਹੈ ਦੇਖੋ ਮੈਂ ਸਿਧਾਂਤਿਕ ਗੱਲ ਕਰਦੀ ਮੈਂ ਕੋਈ ਮੈਨੂੰ ਕੋਈ ਉਹਦੀ ਪ੍ਰਧਾਨਗੀ ਦਾ ਮੇਰਾ ਕੋਈ ਮਤਲਬ ਨਹੀਂ ਨਾ ਮੈਂ ਉਹਦੇ ਕੋਲ ਲੈਣੀ ਹੈ ਨਾ ਕੋਈ ਮੈਂ ਕੋ ਕੱਢ ਕੇ ਮੈਨੂੰ ਕੋਈ ਕੁਝ ਮਿਲਣਾ ਹੈ ਤੁਸੀਂ ਮੈਨੂੰ ਸਿਧਾਂਤਿਕ ਗੱਲ ਪੁੱਛਦੇ ਮੈਂ ਸਿਧਾਂਤਿਕ ਜਵਾਬ ਦਿਆਂਗਾ ਤੋਡਾ ਫਿਰ ਅਗਲਾ ਇਲੈਕਸ਼ਨ ਕੀ ਹੋਏਗਾ ਜੀ ਸਾਡਾ ਤੇ ਜੀ ਦੇਖੋ ਅਸੀਂ ਚਾਹਾਂਗੇ ਕਿ ਸ਼ੋਮਨੀ ਕਾਲੀ ਦਲ ਮਜ਼ਬੂਤ ਹੋਵੇ ਸਾਡੀ ਸਾਰੀ ਪੰਥਕ ਇਕਤਾ ਹੋਵੇ ਅਸੀਂ ਤੇ ਬੇਨਤੀ ਵੀ ਕਰਾਂਗੇ ਸਿੰਘ ਸਹਿਬਾਨਾਂ ਨੂੰ ਕਿ ਆਵਾਜ਼ ਦੇਣ ਕਿ ਸਾਰੀਆਂ ਪੰਥਕ ਤੇ ਰਾਜਰੀਆਂ ਇਕੱਠੀਆਂ ਹੋ ਕੇ ਨਵੀਂ ਪਰਤੀ ਕਰਨ ਪ੍ਰਧਾਨ ਚੁਣਿਆ ਜਾਵੇ ਤੇ ਤਾਂ ਜੋ ਸ਼ੋਮਨੀ ਕਾਲੀ ਦਲ ਜਿਹੜਾ ਉਹ ਤਕੜਾ ਹੋ ਸਕੇ ਹੁੰਦਰ ਸਾਹਿਬ ਤਾਂ ਕਹਿੰਦੇ ਸੀ ਆਜੂ ਇਕੱਠੇ ਹੋ ਕੇ ਬੈਠਦੇ ਆ ਗੱਲਬਾਤ ਹੁੰਦਰ ਸਾਹਿਬ ਕੌਣ ਹੈ ਜੀ ਅਸੀਂ ਤੇ ਮੰਨਦੇ ਨਹੀਂ ਉਹਨੂੰ ਜਿਹੜਾ ਬਿਆਨ ਹੈ ਅਸੀਂ ਤੇ ਮੰਨਦੇ ਨਹੀਂ ਉਹ ਤੇ ਆਪ ਵੀ ਦੋਸ਼ੀ ਹੈ ਜੀ ਕਿੱਦਾਂ ਦੋਸ਼ੀ ਹੈ ਉਹ ਬੰਦੇ ਨੇ ਆਪ ਮੈਨੂੰ ਜਿਸ ਸਬੂਤ ਹੈ ਜਿਸ ਬੰਦੇ ਨੇ ਮਿੱਠੂ ਸੇ ਕਾਹਨੇ ਕਨੇ ਕਿਹਾ ਕਿ ਮੈਨੂੰ ਨਾਲ ਲੈ ਕੇ ਗਏ ਤੇ ਪੁੰਦਰ ਸਾਹਿਬ ਨੇ ਇੱਕ ਕਾਹਨੇਵਾਲ ਪਿੰਡ ਹੈ ਇਹਦਾ ਫਾਰਮ ਹਾਊਸ ਹੈ ਉੱਥੇ ਬਾਦਲ ਸਾਹਿਬ ਦੀ ਉਹਦੇ ਸਿਆਸੀ ਬੰਦੇ ਨਾਲ ਮੀਟਿੰਗ ਕਰਾਈਆਂ ਇਹਦੇ ਮੀਟਿੰਗ ਕਰਾਉਂਦੇ ਰਹੇ ਨੇ ਠੀਕ ਹੈ ਉਹਦੇ ਉਹਦਾ ਦੇ ਘਰ ਦਾ ਮੈਂਬਰ ਜੋ ਚਾਹਣਗੇ ਕਰਾ ਲਣਗੇ ਉਹ ਤਾਂ ਹੀ ਕਹਦੇ ਵੀ ਜਦੋਂ ਚਾਹਾਂਗੇ ਮੈਂ ਬਣ ਜਾਵਾਂਗਾ ਜਦੋਂ ਚਾਹਾਂਗੇ ਮੈਂ ਹਟ ਜਾਵਾਂਗਾ ਜੀ ਜੀ ਤੁਹਾਨੂੰ ਵੀ 15 ਦਿਨਾਂ ਦੇ ਵਿੱਚ ਵਿੱਚ ਉੱਥੇ ਜ਼ਰੂਰ ਜਾਣਾ ਜੀ ਮੈਂ ਮੈਂ ਤੇ ਦੇਖੋ ਜੀ ਸ੍ਰੀ ਅਕਾਲ ਤਰ ਸਾਹਿਬ ਤੇ ਜਾਨ ਮੰਗੇ ਮੈਨੂੰ ਸਾਰੀ ਜ਼ਿੰਦਗੀ ਵਾਸਤੇ ਕੋਈ ਸਜ਼ਾ ਲਾ ਦੇ ਮੈਂ ਤਾਂ ਵੀ ਚੱਲਣ ਨੂੰ ਤਿਆਰ ਹਾਂ ਮੈਂ ਆਪਣੀ ਹੋਣੀ ਚਾਹਦੀ ਮੈਂ ਤਖਤ ਦੀ ਹੋਣ ਚਾਹਦੀ ਮੇਰਾ ਪੰਥ ਟਕੜਾ ਰਹੇ ਪੰਥ ਬੱਸ ਹੈ ਮੈਂ ਮਰਾਂ ਮੈਨੂੰ ਕੋਈ ਚਿੰਤਾ ਨਹੀਂ 15 ਦਿਨ ਮੈਂ ਰਹੀ ਹਾਂ ਪਰ ਮੰਤਰੀ ਮੇਰਾ ਇਹਨਾਂ ਘਟਨਾਮਾ ਨਾਲ ਕੋਈ ਸਰਕਾਰ ਨਹੀਂ ਕੋਈ ਸਬੰਧ ਨਹੀਂ ਕੋਈ ਕਿਸੇ ਕਿਸਮ ਦੀ ਮੀਟਿੰਗ ਨਹੀਂ ਨਾ ਕੋਈ ਸਲਾਹ ਨਾ ਕੋਈ ਕਿਸੇ ਫੈਸਲੇ 'ਚ ਫਿਰ ਵੀ ਮੈਂ ਜਾ ਕੇ ਆਪਣਾ ਸਪਸ਼ਟੀਕਰਨ ਦੇ ਕੇ ਆਵਾਂ ਠੀਕ ਬਹੁਤ ਬਹੁਤ